ਬਹੁਤ ਭਾਵਨਾ ਦੇ ਨਾਲ ਸੇਵਾ ਕਰਦੇ ਨੇ।
ਬੋਲੇ ਸੋ ਨਿਹਾਲ।
ਇਹਨਾਂ ਸਾਰੇ ਨੌਜਵਾਨ ਵੀਰਾਂ ਨੂੰ ਬਹੁਤ ਪਿਆਰ ਨਾਲ ਸੇਵਾ ਕਰਨ ਵਾਲੇ ਮੇਰਾ ਜੁੜੋ ਸਾਰੇ। ਜਿੱਥੇ ਤੁਸੀਂ ਸੇਵਾ ਕਰਦੇ ਹੋ ਨਾ, ਮੇਰਾ ਮਨ ਕਰਦਾ ਇੱਕ ਮੈਂ ਬੇਨਤੀ ਕਰਾਂਗਾ ਤੁਹਾਨੂੰ, ਸਾਰੇ ਮੰਨਿਓ ਮੇਰੇ ਲਈ। ਹਾਂ, ਸਾਰਿਆਂ ਨੇ ਲੰਗਰ ਛਕਣਾ, ਸਾਰਿਆਂ ਨੇ। ਰੱਖੋ ਵੀਰੋ ਕੇਸ ਦਾੜੀਆਂ,
ਬਾਜਾਂ ਵਾਲੇ ਦੇ ਪੁੱਤਰ ਅਸੀਂ ਸਾਰੇ, ਰੱਖੋ ਵੀਰੋ ਕੇਸ ਦਾੜੀਆਂ।
ਹਾਂ,
ਵਾਲੇ ਦੇ ਪੁੱਤਰ ਅਸੀਂ ਸਾਰੇ, ਰੱਖੋ ਵੀਰੋ ਕੇਸ ਦਾੜੀਆਂ। ਬਾਜਾਂ
ਇਹ ਨਹੀਂ ਹੈ ਵੀ ਜੇ ਤੁਸੀਂ ਦਾੜੀਆਂ ਨਹੀਂ ਰੱਖੀਆਂ ਸੇਵਾ ਨਹੀਂ ਕਰ ਸਕਦੇ।
ਬਾਜਾਂ ਵਾਲੇ ਦੇ ਪੁੱਤਰ ਅਸੀਂ ਸਾਰੇ, ਰੱਖੋ ਵੀਰੋ ਕੇਸ ਦਾੜੀਆਂ। ਬਾਜਾਂ ਵਾਲੇ ਦੇ ਪੁੱਤਰ ਅਸੀਂ ਸਾਰੇ, ਰੱਖੋ ਵੀਰੋ ਕੇਸ ਦਾੜੀਆਂ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਮਿਹਰ ਕੀਤੀ ਹੈ, ਤੁਹਾਡੇ ਤੋਂ ਸੇਵਾ ਲਈ ਹੈ। ਇਸੇ ਤਰ੍ਹਾਂ ਜੁੜ ਮਿਲ ਕੇ ਸਾਰੇ ਸੇਵਾ ਕਰਦੇ ਰਹੋ। ਸੱਚੇ ਪਾਤਸ਼ਾਹ ਤੁਹਾਡੀ ਸੇਵਾ, ਇੱਕ ਇੱਕ ਤੁਹਾਡਾ ਲੱਗਿਆ ਪੈਸਾ ਗੁਰੂ ਨਾਨਕ ਦੇ ਚਰਨਾਂ 'ਚ ਪ੍ਰਵਾਨ ਹੋਵੇ। ਸੱਚੇ ਪਾਤਸ਼ਾਹ ਦਾਤਾਂ ਦੇਵੇ।